ਸ਼ਰਾਬ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਚੱਲ ਰਹੀ ਹੈ, ਆਬਕਾਰੀ ਨੀਤੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਹੋਈ ਹੈ, ਪੰਜਾਬ ਦੀ ਆਬਕਾਰੀ ਨੀਤੀ ਵੀ ਸਵਾਲਾਂ ਦੇ ਘੇਰੇ 'ਚ ਹੈ, ਗੋਆ ਤੱਕ ਵੀ ਇਹਦਾ ਸੇਕ ਪਹੁੰਚ ਗਿਆ ਹੈ। ਪਰ ਜਿਹੜੀ ਸ਼ਰਾਬ ਦਾ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੱਕ ਪਹੁੰਚਣਾ, ਉੱਥੋਂ ਟੱਪਣਾ, ਉਹ ਸਵਾਲ ਨੇ।
ਜੇ ਕੁੱਲ ਤਸਕਰੀ ਸੌ ਪਰਸੈਂਟ ਹੋਈ ਹੈ ਬਿਹਾਰ ਨੂੰ,
ਹੂੰ ਹੂੰ
ਤਾਂ ਤਿੰਨ ਰਾਜ, ਦੋ ਰਾਜ, ਇੱਕ ਕੇਂਦਰੀ ਸ਼ਾਸਿਤ ਪ੍ਰਦੇਸ਼, ਪੰਜਾਹ ਪਰਸੈਂਟ ਕੱਲੀ ਇਹਨਾਂ ਤੋਂ ਹੈ। ਇਹਦੇ ਵਿੱਚੋਂ ਵੀ ਅੱਗੇ ਇਕਤਾਲੀ ਪਰਸੈਂਟ Punjab ਤੋਂ ਹੈ, ਸੱਤ ਪਰਸੈਂਟ ਹਰਿਆਣੇ ਤੋਂ ਹੈ ਤੇ ਚਾਰ ਪਰਸੈਂਟ ਚੰਡੀਗੜ੍ਹ ਤੋਂ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਤੋਂ ਮਿਲਾ ਕੇ ਬਵੰਜਾ ਪਰਸੈਂਟ ਜਾ ਰਹੀ ਹੈ, ਜਿਹੜਾ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਜੇ ਇਕਤਾਲੀ ਪਰਸੈਂਟ Punjab ਤੋਂ ਜਾ ਰਹੀ ਹੈ, ਇੱਕ ਪਾਸੇ ਸੰਗਰੂਰ ਵਾਲਾ ਮਾਮਲਾ ਤੇ ਦੂਜੇ ਪਾਸੇ ਪੰਜਾਬ ਵਾਲਾ ਮਾਮਲਾ ਹੈ।
ਢਿੱਲੋਂ ਸਾਹਿਬ, ਤਸਕਰੀ ਦੇ ਮਾਮਲੇ ਵੱਧ ਜਾਂਦੇ ਨੇ ਜਦੋਂ ਚੋਣਾਂ ਹੁੰਦੀਆਂ ਨੇ, ਤਾਂ ਹੁਣ ਇੱਕ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਖਬਰ ਸਰਕਾਰਾਂ ਵਾਸਤੇ ਵੀ, Election Commission ਵਾਸਤੇ ਵੀ, ਪਾਰਟੀਆਂ ਵਾਸਤੇ ਵੀ ਕਿ Punjab ਤੋਂ ਬਿਹਾਰ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਜਾ ਰਹੀ ਹੈ। Punjab ਦੇ ਵਿੱਚ ਵੀ ਕਾਰਵਾਈਆਂ ਹੋ ਰਹੀਆਂ ਨੇ। ਗੁਰੂ ਹਰਸਹਾਇ ਫਿਰੋਜ਼ਪੁਰ ਦੇ ਵਿੱਚ ਪੈਂਦਾ, ਉੱਥੋਂ ਦੀ ਪੁਲਿਸ ਨੇ ਦੋ ਟਰੱਕ ਭਰੇ ਹੋਏ ਅੰਗਰੇਜ਼ੀ ਸ਼ਰਾਬ ਦੇ ਬਰਾਮਦ ਵੀ ਕਰ ਲਏ ਨੇ ਤੇ ਸਾਡੇ ਵਾਲਾ ਜਿਹੜਾ ਸੰਗਰੂਰ ਦਾ ਮਾਮਲਾ, ਉਹ ਵੀ ਅਜੇ ਕੋਰਟਾਂ ਦੇ ਵਿੱਚ ਸੁਣਵਾਈ ਅਧੀਨ ਹੈ, ਪਟੀਸ਼ਨ ਪੈ ਚੁੱਕੀ ਹੈ ਜ਼ਹਿਰੀਲੀ ਸ਼ਰਾਬ ਵਾਲੀ। ਤਾਂ ਕੁੱਲ ਮਿਲਾ ਕੇ ਸ਼ਰਾਬ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਚੱਲ ਰਹੀ ਹੈ, ਆਬਕਾਰੀ ਨੀਤੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਹੋਈ ਹੈ, ਪੰਜਾਬ ਦੀ ਆਬਕਾਰੀ ਨੀਤੀ ਵੀ ਸਵਾਲਾਂ ਦੇ ਘੇਰੇ 'ਚ ਹੈ, ਗੋਆ ਤੱਕ ਵੀ ਇਹਦਾ ਸੇਕ ਪਹੁੰਚ ਗਿਆ ਹੈ। ਪਰ ਜਿਹੜੀ ਸ਼ਰਾਬ ਦਾ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੱਕ ਪਹੁੰਚਣਾ, ਉੱਥੋਂ ਟੱਪਣਾ, ਉਹ ਸਵਾਲ ਨੇ ਜੀ।
ਅਸਲ ਦੇ ਵਿੱਚ ਜਿਹੜੇ ਬਿਹਾਰ ਦੇ ਮੁੱਖ ਸਕੱਤਰ ਨੇ, ਉਹਨਾਂ ਦਾ ਨਾਂ ਆ ਬਰਜੇਸ਼ ਮਲਹੋਤਰਾ।
ਹੂੰ ਹੂੰ
ਉਹਨਾਂ ਨੇ ਚਿੰਤਾ ਪ੍ਰਗਟ ਕਰਦਿਆਂ ਸਾਡੇ ਜਿਹੜੇ ਮੁੱਖ ਸਕੱਤਰ ਨੇ Anurag Verma, ਉਹਨਾਂ ਨਾਲ ਗੱਲਬਾਤ ਕੀਤੀ ਹੈ।
ਹੂੰ
ਜੇ ਕੁੱਲ ਤਸਕਰੀ ਸੌ ਪਰਸੈਂਟ ਹੋਈ ਹੈ ਬਿਹਾਰ ਨੂੰ,
ਹੂੰ ਹੂੰ
ਤਾਂ ਤਿੰਨ ਰਾਜ, ਦੋ ਰਾਜ, ਇੱਕ ਕੇਂਦਰੀ ਸ਼ਾਸਿਤ ਪ੍ਰਦੇਸ਼, ਪੰਜਾਹ ਪਰਸੈਂਟ ਕੱਲੀ ਇਹਨਾਂ ਤੋਂ ਹੈ। ਇਹਦੇ ਵਿੱਚੋਂ ਵੀ ਅੱਗੇ ਇਕਤਾਲੀ ਪਰਸੈਂਟ Punjab ਤੋਂ ਹੈ, ਸੱਤ ਪਰਸੈਂਟ ਹਰਿਆਣੇ ਤੋਂ ਹੈ ਤੇ ਚਾਰ ਪਰਸੈਂਟ ਚੰਡੀਗੜ੍ਹ ਤੋਂ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਤੋਂ ਮਿਲਾ ਕੇ ਬਵੰਜਾ ਪਰਸੈਂਟ ਜਾ ਰਹੀ ਹੈ, ਜਿਹੜਾ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਜੇ ਇਕਤਾਲੀ ਪਰਸੈਂਟ Punjab ਤੋਂ ਜਾ ਰਹੀ ਹੈ, ਇੱਕ ਪਾਸੇ ਸੰਗਰੂਰ ਵਾਲਾ ਮਾਮਲਾ ਤੇ ਦੂਜੇ ਪਾਸੇ ਪੰਜਾਬ ਵਾਲਾ ਮਾਮਲਾ ਹੈ, ਤਾਂ ਸਾਡੇ ਜਿਹੜੇ ਆਬਕਾਰੀ ਮੰਤਰੀ ਨੇ, ਇਹ ਤਾਂ ਨਹੀਂ ਹੈ ਕਿ ਇਹ ਮਿਲੀ ਭੁਗਤ ਤੋਂ ਬਿਨਾਂ ਜਾਂਦੀ ਹੋਵੇ। ਇਹਦੇ ਵਿੱਚ ਵੀ ਵੱਡੀਆਂ ਮੱਛੀਆਂ ਸ਼ਾਮਲ ਨੇ। ਚੋਣਾਂ ਦਾ ਮਾਮਲਾ ਹੈ, ਅਰਬਾਂ ਦੇ ਹੱਥ ਰੰਗੇ ਜਾਣੇ ਹੈ।
ਆਹ ਸਥਿਤੀ ਦੇ ਉੱਤੇ ਲਗਾਤਾਰ ਬਿਹਾਰ ਵੱਲ ਨੂੰ ਇੱਥੋਂ ਜਾਣੀ ਸ਼ਰਾਬ, ਇਹ ਆਪਣੇ ਆਪ ਦੇ ਵਿੱਚ ਸਵਾਲ ਨੇ। ਤੇ ਜਿਹੜਾ ਬਾਕੀ ਜਾਂਦਾ ਉੱਥੇ ਸੰਤਾਲੀ ਪਰਸੈਂਟ, ਉਹ ਪਤਾ ਨਹੀਂ ਹੋਰ ਕਿੱਥੋਂ ਕਿੱਥੋਂ ਜਾਂਦਾ ਹੈ। ਦਿੱਲੀ ਤੋਂ ਵੀ ਜਾਂਦੀ ਹੋਏਗੀ ਕਿਉਂਕਿ ਉੱਥੇ ਵੀ ਸਰਕਾਰ ਇਹਨਾਂ ਦੀ ਹੈ। ਰਾਜਸਥਾਨ, ਯੂਪੀ ਕੀ ਇਹਨਾਂ ਤੋਂ ਵੀ ਜਾ ਰਹੀ ਹੈ? ਇਹ ਬਹੁਤ ਵੱਡਾ ਮਾਮਲਾ ਹੈ। ਤੇ ਤੁਸੀਂ ਦੇਖੋ ਜੇ ਇੰਨੇ ਪਰਸੈਂਟ ਸ਼ਰਾਬ ਉੱਥੇ ਇਧਰਲੇ ਪਾਸੇ ਜਾ ਰਹੀ ਹੈ ਤੇ ਸਾਡੀ ਆਬਕਾਰੀ ਨੀਤੀ ਤਾਂ ਖਤਮ ਹੋ ਗਈ, ਸਾਡੀ ਆਬਕਾਰੀ ਜਿਹੜੀ ਕਮਾਈ ਹੈ ਉਹ ਗਈ। ਤੇ ਐਡੀ ਵੱਡੀ ਪੱਧਰ ਦੇ ਉੱਤੇ ਇਹ ਸ਼ਰਾਬ ਫੈਕਟਰੀਆਂ ਵਾਲੇ ਮੋਟੀਆਂ ਕਮਾਈਆਂ ਕਰ ਰਹੇ ਨੇ ਤੇ ਇਹ ਰੱਬ ਰਾਖਾ ਇੱਕ ਕਿਸਮ ਦਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।